ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ ਮੋਹਰਾ ਨਸਲ ਦੀ, ਬਹੁਤ ਖੂਬਸੂਰਤ ਦੋਸਤੋ ਮੋਹਰਾ ਬਰੀਡ ਦੀ ਇੱਕ ਤੁਹਾਨੂੰ ਮੱਝ ਦਿਖਾਉਣੀ ਆ। ਪੂਰੀ ਡਿਟੇਲ ਦੋਸਤੋ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਸਹਿਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਜਿਹੜੀ ਵੀਡੀਓ ਨੂੰ ਸਕਿਪ ਨਾ ਕਰਿਓ, ਫੁੱਲ ਵੀਡੀਓ ਵੇਖ ਲਿਓ, ਤਾਂ ਜੋ ਤੁਹਾਨੂੰ ਜਿਹੜੀ ਇਸ ਦੀ ਪੂਰੀ ਡਿਟੇਲ ਆ ਸਮਝ ਵਿੱਚ ਆ ਜਾਵੇ। ਸੋ ਦੋਸਤੋ, ਏਰੀਆ ਜਿਹੜਾ ਹੈਗਾ ਪਿੰਡ ਆ ਕੰਧ ਵਾਲਾ ਹਾਜ਼ਰ ਖਾਂ ਹੈਗਾ ਦੋਸਤੋ, ਬਿਲਕੁਲ ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਫਾਜ਼ਿਲਕਾ ਲੱਗਦਾ ਹੈ। ਅਰਨੀ ਵਾਲਾ ਦੋਸਤੋ ਤੇ ਮਹੂਆਣਾ ਬੋਦਲਾ ਬਿਲਕੁਲ ਇਸ ਦੇ ਨਾਲ ਲੱਗਦੇ ਪਿੰਡ ਆ, ਕਮਲ ਵਾਲਾ, ਇਸਲਾਮ ਵਾਲਾ, ਸੋ ਦੋਸਤੋ ਬਿਲਕੁਲ ਨਾਲ ਲੱਗਦੇ ਪਿੰਡ ਹਨ। ਟਾਹਲੀ ਵਾਲਾ ਬੋਦਲਾ ਬਿਲਕੁਲ ਜਿਹੜਾ ਇਸ ਦੇ ਨਾਲ ਲੱਗਦਾ ਪਿੰਡ ਹੈਗਾ। ਓਨਰ ਇਸ ਦੇ ਬਾਈ ਗੁਰਪ੍ਰਤਾਪ ਸਿੰਘ ਜੀ ਹਨ ਦੋਸਤੋ। ਗੁਰਪ੍ਰਤਾਪ ਸਿੰਘ ਜੀ ਦੇ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ 9815225961 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਬਹੁਤ ਖੂਬਸੂਰਤ ਜਿਹੜੀ ਇਹ ਮੱਝ ਹੈਗੀ ਆ, ਤੀਜਾ ਸੂਆ ਦੋਸਤੋ ਅੱਗੇ ਸੂਣ ਜਾ ਰਹੀ ਆ। ਬਹੁਤ ਵਧੀਆ ਮਿਲਕ ਰਿਕਾਰਡ ਹੈਗਾ ਵੀਰਿਓ। ਇਹ ਆਪ ਖੁਦ ਦੋਸਤੋ M51 ਦੀ ਜਿਹੜੀ ਬੱਚੀ ਹੈਗੀ ਆ, M51 ਦੋਸਤੋ ਜਿਹੜਾ ਬੁੱਲ ਉਸ ਦੀ ਬੱਚੀ ਹੈਗੀ ਆ। ਬਹੁਤ ਖੂਬਸੂਰਤ ਆ, ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ। 18 ਸਤੰਬਰ ਦੇ ਦੋਸਤੋ ਜਿਹੜੇ ਦਿਨ ਪੂਰੇ ਹੋਏ ਸਨ, ਹੁਣ ਤਕਰੀਬਨ 1-2 ਦਿਨ ਉੱਪਰ ਚੱਲ ਰਹੇ ਹਨ। ਸੋ ਦੋਸਤੋ, ਜਿਹੜਾ ਅੱਗੇ AI ਕੀਤੀ ਗਈ ਆ, 147010 ਦੀ ਇਸ ਨੂੰ AI ਕੀਤੀ ਗਈ ਆ। ਬੋਡੀ ਵਾਈਜ਼ ਦੋਸਤੋ ਵੇਖਦੇ ਆ, ਬਹੁਤ ਖੂਬਸੂਰਤ ਉੱਚੇ ਕੱਦ ਕਾਠੀ ਦੀ ਜੋ ਦੋਸਤੋ ਇਹ ਮੱਝ ਹੈਗੀ ਆ। 15 ਲੀਟਰ ਦੀ ਮਿਲਕ ਦੀ ਕਪੈਸਿਟੀ ਦੂਜੇ ਸੂਏ ਦੇ ਵਿੱਚ ਰਹੀ ਆ। ਥਣਾਂ ਦੀ ਜਿਹੜੀ ਆ ਗੈਪ ਅੰਤਰ ਆ ਦੋਸਤੋ ਬਹੁਤ ਜ਼ਿਆਦਾ ਖੂਬਸੂਰਤ ਆ, ਕਿਉਂਕਿ ਇੱਕ ਮੇਰਾ ਦੋਸਤੋ ਜਿਹੜਾ ਰਿਲੇਸ਼ਨ ਹੋਣ ਕਰਕੇ, ਰਿਸ਼ਤੇਦਾਰੀ ਹੋਣ ਕਰਕੇ ਵੀ ਮੈਨੂੰ ਇਸ ਦਾ ਪਤਾ ਮਿਲਕਿੰਗ ਦਾ। ਬਹੁਤ ਖੂਬਸੂਰਤ ਮਿਲਕਿੰਗ ਹੈਗੀ ਆ ਦੋਸਤੋ। 15 15.5 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਮੱਝ ਦੇ ਥੱਲੇ ਹੈਗੀ ਆ। ਅੱਗੇ ਤੁਸੀਂ ਦੋਸਤੋ ਵੇਖ ਸਕਦੇ ਹੋ ਜਿਸ ਬੁੱਲ ਤੋਂ ਗੱਭਣ ਹੈਗੀ ਆ, mr 147010 ਦੋਸਤੋ, ਮਿਲਕ ਏਲਡ ਜਿਹੜੀ ਆ 5110 ਇਸ ਦੀ ਹੈਗੀ ਆ। ਅੱਗੇ ਬਹੁਤ ਵਧੀਆ ਜੇਕਰ ਬੱਚੀ ਪਾ ਦਿੰਦੀ ਆ, ਚਾਹੇ ਮੇਲ ਕਾਫ ਆਉਂਦਾ, ਤੇ ਜਿਹੜਾ 147010 ਦਾ ਦੋਸਤੋ ਅੱਗੇ ਜਿਹੜਾ AI ਕੀਤੀ ਗਈ ਸੀਗੀ ਉਸ ਦਾ ਜਿਹੜਾ ਬੱਚਾ ਆਵੇਗਾ। ਬਾਕੀ ਦੋਸਤੋ ਬਿਲਕੁਲ ਦੂਰ ਹੈਗੀ ਆ, ਸਿੰਗਾਂ ਦੀ ਮੂੰਹ ਮੱਥੇ ਦੀ ਬਣਤਰ ਤੁਸੀਂ ਖੁਦ ਵੇਖ ਸਕਦੇ ਹੋ। ਬਹੁਤ ਵਧੀਆ ਚੰਗਾ ਜਿਹੜਾ ਥਣ ਲੇਵਾ ਲੱਗਾ ਹੈਗਾ ਇਸ ਮੱਝ ਨੂੰ। ਬਾਕੀ ਗਰੰਟੀ ਵਾਲੀ ਗੱਲਬਾਤ ਦੋਸਤੋ ਜੇਕਰ ਕਰੀਏ ਤਾਂ ਸੂਣ ਦੇ ਬਾਅਦ ਜਿਹੜੀ ਆ ਬਿਲਕੁਲ ਕੋਈ ਮੇਰਾ ਵੀਰ ਭਰਾ ਦੋਸਤੋ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਵੀਰ ਦੇ ਕੋਲ ਆ ਘਰ ਇਹ ਪਸ਼ੂ ਜਿਹੜਾ ਰੱਖਿਆ ਹੋਇਆ।
ਸੋ ਤੁਸੀਂ ਬਿਲਕੁਲ ਆਪਦੀ ਜਿਹੜੀ ਪਰਖ ਕਰਕੇ, ਤਸੱਲੀ ਕਰਕੇ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਦਿਨਾਂ ਦੇ ਵਿੱਚ ਦੋਸਤੋ ਪੂਰੀ ਆ, 1-2 ਦਿਨ ਉੱਪਰ ਲਿਖਦੀ ਆ, ਬਾਕੀ ਕੋਈ ਇਸ ਤੋਂ ਜ਼ਿਆਦਾ ਸਮਾਂ ਨਹੀਂ ਲੈ ਕੇ ਜਾਂਦੀ। ਅਡਰ ਦੀ ਕੁਆਲਿਟੀ ਆ, ਤੁਸੀਂ ਜ਼ਰੂਰ ਝਾਤ ਮਾਰ ਸਕਦੇ ਹੋ। ਜੈਡ ਬਲੈਕ ਹੈਗੀ ਆ ਦੋਸਤੋ, ਇੱਕ ਵਾਲ ਵੀ ਤੁਹਾਨੂੰ ਚਿੱਟਾ ਨਹੀਂ ਇਸ ਦਾ ਮਿਲਦਾ, ਬਿਲਕੁਲ ਜੈਡ ਬਲੈਕ ਦੋਸਤੋ ਜਿਹੜੀ ਇਹ ਮੱਝ ਹੈਗੀ ਆ। ਕੁਆਲਿਟੀ ਵਾਈਜ਼ ਦੋਸਤੋ ਵੇਖਦੇ ਆ ਤੇ ਮੋਹਰਾ ਦੀ ਤੁਹਾਨੂੰ ਆਪ ਨਜ਼ਰ ਆ ਰਹੀ ਹੋਵੇਗੀ। M51 ਦੀ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਆ, M51 ਦੀ ਜਿਹੜੀ ਇਹ ਦੋਸਤੋ ਬੇਟੀ ਹੈਗੀ ਆ। ਸੋ ਕਿਸੇ ਮੇਰੇ ਵੀਰ ਭਰਾ ਨੂੰ ਦੋਸਤੋ ਜਿਹੜੀ ਇਹ ਮੱਝ ਪਸੰਦ ਆਵੇ, ਤੁਸੀਂ ਬਾਈ ਹੋਰਾਂ ਦੇ ਜਿਹੜੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਮੁੱਲ ਜਿਹੜਾ ਦੋਸਤੋ 1,05,000 ਰੁਪਈਆ ਜਿਹੜੀ ਇਸ ਦੀ ਡਿਮਾਂਡ ਵੀਰ ਹੋਣੀ ਕਰਦੇ ਨੇ। ਮੌਕੇ 'ਤੇ ਘਰ ਪਹੁੰਚਣ 'ਤੇ ਮਾਣ ਤਾਨ ਫੁੱਲ ਕੀਤਾ ਜਾਵੇਗਾ। ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਰੇਟ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਥੋੜ੍ਹਾ ਬਹੁਤਾ ਜਿਹੜਾ ਬਾਈ ਹੋਰਾਂ ਵੱਲੋਂ ਕਿਹਾ ਗਿਆ ਸੀ ਵੀ ਥੋੜ੍ਹਾ ਬਹੁਤਾ ਲੈਸ ਹੋ ਜਾਏਗਾ, ਮਾਣ ਤਾਨ ਘਰ ਆਇਆਂ ਦਾ ਫੁੱਲ ਕੀਤਾ ਜਾਵੇਗਾ। ਬਾਕੀ ਦੋਸਤੋ ਤੁਸੀਂ ਕੋਲੇ ਜਾ ਕੇ ਅਡਰ ਦੀ ਕੁਆਲਿਟੀ ਵੇਖ ਸਕਦੇ ਹੋ, ਥਣਾਂ ਦੀ ਬਿਲਕੁਲ ਜਿਹੜੀ ਕੋਲੇ ਜਾ ਕੇ ਪਹੁੰਚ ਕੇ ਵੇਖ ਸਕਦੇ ਹੋ। ਪਿੱਠ ਪੁੜੇ ਦੀ ਬਹੁਤ ਵਧੀਆ ਚੰਗੀ ਚੌੜਾਈ ਹੈਗੀ ਆ, ਵੇਲ ਦੀ ਬਹੁਤ ਲੰਬੀ ਆ ਦੋਸਤੋ। ਬਾਕੀ ਆਪਣੇ ਨਿੱਜੀ ਸੰਪਰਕ ਹੋਣ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਤਾ ਹੈ। ਸੋ ਬਹੁਤ ਵਧੀਆ ਵਿੱਥਾਂ ਵਿਰਲਾਂ ਹੈਗੀਆਂ ਅਗਲੇ ਤੇ ਮਗਰਲੇ ਥਣਾਂ ਦੀਆਂ, ਤੁਹਾਨੂੰ ਖੁਦ ਨਜ਼ਰ ਵੀ ਆ ਰਹੀਆਂ ਹੋਣਗੀਆਂ। ਬਾਕੀ ਮੌਕੇ 'ਤੇ ਪਹੁੰਚ ਕੇ ਆਪਣੀ ਤਸੱਲੀ ਤੁਸੀਂ ਜ਼ਰੂਰ ਕਰ ਸਕਦੇ ਹੋ। ਸੋ ਦੋਸਤੋ, ਪਿਛਲੀ ਵਾਰ ਵੀ ਮਿਲਕ ਇੱਕ ਵਾਰੀ ਫੇਰ ਦੱਸ ਦਿੰਦੇ ਆ, 15 ਲੀਟਰ ਮਿਲਕ ਰਿਹਾ ਹੈਗਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।